ਤੁਹਾਡੇ ਇਲਾਕੇ ਦਾ ਵਿਕਾਸ ਆਪਦੀ ਆਪ ਦੇ ਹੱਥਾਂ 'ਚ ਲਓ, ਆਪਣੇ ਹੱਥਾਂ 'ਚ। ਪਹਿਲਾਂ ਵਾਲਿਆਂ ਦਾ ਕੀ ਪ੍ਰੋਬਲਮ ਰਹੀ? ਹੁਣ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ, ਢੱਕਣਾਂ ਦੀ ਪ੍ਰੋਬਲਮ ਹੈ, ਬਿਜਲੀ ਦੀ ਪ੍ਰੋਬਲਮ ਹੈ, ਲਾਈਟਾਂ ਦੀ, ਇਹ ਕਿਹਦੀ ਹੈ ਜੀ? ਕਾਰਪੋਰੇਸ਼ਨ ਦੀ। ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਕਾਂਗਰਸ ਦੀ ਕਾਰਪੋਰੇਸ਼ਨ ਡਿਪਟੀ ਮੇਅਰ ਕੌਣ ਹੈ? ਜਿਹੜੀ ਕਾਂਗਰਸ ਵੱਲੋਂ ਲੜ ਰਹੀ ਹੈ। ਉਹ ਭਰਾਵੋ, ਜਿਹੜੀ ਆਪਦੇ ਵਾਰਡ ਦਾ ਕੰਮ ਨਹੀਂ ਕਰਾ ਸਕਦੀ, ਉਹ ਪੂਰੇ ਹਲਕੇ ਦਾ ਕੰਮ ਕਿੱਥੋਂ ਕਰਾਊਗੀ? ਬੀਬੀ ਸੁਰਿੰਦਰ ਕੌਰ, ਉਹ ਦੂਜੀ ਤਾਂ ਵਿਚਾਰੀ ਦਾ ਕੀ ਨਾਂ ਲਈਏ, ਅਕਾਲੀ ਦਲ, ਉਹ ਤਾਂ sukhbir badal ਦੀ ਤੱਕੜੀ ਕੁਝ ਹੋਰ ਤੋਲੀ ਜਾਂਦੀ ਆ, ਆਪ ਉਹ ਹਾਥੀ ਤੇ ਚੜਿਆ ਬੈਠਾ। ਉਹਨਾਂ ਦਾ ਛੱਡ ਹੀ ਦਿਓ, ਉਹ ਤਾਂ ਰਾਮ ਨਾਮ ਸੱਤ ਹੈ, ਉਹ ਤਾਂ ਹੋ ਗਿਆ ਕੰਮ। ਇਹ ਸੀਟ ਦੇ ਜਿੱਤਣ ਨਾਲ ਜੇ ਕਾਂਗਰਸ ਜਿੱਤਦੀ ਹੈ ਤਾਂ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ, ਪਰ ਜੇ ਇਹ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਤੁਹਾਡਾ ਹਿੱਸਾ ਪੈ ਜਾਣਾ ਸਰਕਾਰ 'ਚ। ਲੁੱਟਿਆ ਇਹਨਾਂ ਨੇ, ਪੰਜਾਬ ਲੁੱਟਿਆ, ਜਲੰਧਰ ਲੁੱਟਿਆ, ਸਾਡਾ ਬਚਪਨ ਲੁੱਟਿਆ, ਸਾਡੀ ਜਵਾਨੀ ਲੁੱਟੀ ਹੈ, ਸਾਡਾ ਬੁਢਾਪਾ ਲੁੱਟਿਆ। ਬੜੀ ਮੁਸ਼ਕਿਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਜਿਹੜੇ ਆਮ ਬੰਦੇ ਆਮ ਘਰਾਂ ਦੇ। ਇਹੀ ਦੁੱਖ ਹੋਇਆ ਪਿਆ ਇਹਨਾਂ ਨੂੰ, ਦਿਨ ਰਾਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਕਹਿੰਦੇ ਆਮ ਬੰਦਾ ਕਿਵੇਂ ਬਣ ਗਿਆ ਯਾਰ, ਆਮ ਘਰਾਂ ਦਾ ਮੁੰਡਾ ਕਿਵੇਂ ਬਣ ਗਿਆ ਯਾਰ, ਇਹ ਕਿਉਂ ਬਣ ਗਿਆ ਯਾਰ। ਇੱਥੇ ਤਾਂ ਅਸੀਂ ਬਹਿਨੇ, ਕਈ ਤਾਂ ਪਜਾਮੀਆਂ ਸਮਾਈ ਫਿਰਦੇ ਸੀ ਸਹੁੰ ਚੁੱਕਣ ਵਾਸਤੇ, ਉਹ ਵਿੱਚ ਹੀ ਰਹਿ ਗਈਆਂ ਪਜਾਮੀਆਂ, ਕਿਉਂਕਿ ਤੁਸੀਂ ਕੋਈ ਫੈਸਲਾ ਹੋਰ ਕਰਤਾ। ਸੋ ਤਾਂ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਮੈਂ ਤੁਹਾਡਾ, ਤੁਸੀਂ ਮੇਰੇ ਹੋ। ਕਿਸੇ ਦਾ ਮੈਂ ਛੋਟਾ ਭਾਈ ਹਾਂ, ਕਿਸੇ ਦਾ ਵੱਡਾ ਭਾਈ ਹਾਂ, ਕਿਸੇ ਦਾ ਪੁੱਤ ਹਾਂ, ਕਿਸੇ ਦਾ ਭਤੀਜਾ, ਪਰ ਮੈਨੂੰ ਇੰਨਾ ਪਤਾ ਹੈ ਨਾ ਮੇਰਾ ਪੰਜਾਬ, ਨਾ ਮੈਂ ਪੰਜਾਬ ਦੇ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਰੇਤੇ 'ਚ ਹਿੱਸਾ ਪਾਉਣਾ, ਨਾ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਸੋ ਜਨਤਾ ਜਨਾਰਦਨ ਵੱਡੀ ਹੈ, ਤੁਹਾਡੇ ਕੋਲੇ ਆਏ ਆ, ਸਗੋਂ ਵਧੀਆ ਹੀ ਹੋ ਗਿਆ, ਜੋ ਰੱਬ ਕਰਦਾ ਵਧੀਆ ਹੀ ਕਰਦਾ। ਦੋ ਸਾਲ ਥੋੜੇ ਜੇ ਗਲਤ ਚਲੇ ਗਏ। ਅੱਜ ਮੈਂ ਡਾਕਟਰਾਂ ਦੀ ਇੱਕ ਮੀਟਿੰਗ ਸੀ, ਜਿੰਨੇ ਵੀ ਜਲੰਧਰ ਦੇ ਬਹੁਤ ਵੱਡੇ ਵੱਡੇ ਡਾਕਟਰ ਨੇ, ਅੱਜ ਉਹਨਾਂ ਨਾਲ ਮੀਟਿੰਗ ਸੀ। ਮੈਂ ਡਾਕਟਰਾਂ ਨੂੰ ਕਿਹਾ ਕੋਈ ਇਹੋ ਜਿਹੀ ਮਸ਼ੀਨ ਬਣਾ ਲਓ ਜਿਹੜੀ ਦਿਲ ਤੇ ਲੱਗ ਜੇ ਤੇ ਨਾਲ ਦੀ ਨਾਲ ਦੱਸ ਦਿਆ ਕਰੇ ਕਿ ਇਹਦੇ ਦਿਲ 'ਚ ਕਿੰਨਾ ਕੁ ਖੋਟ ਹੈ, ਇਹ ਦਿਲ ਦਾ ਕਿੰਨਾ ਕੁ ਬੇਈਮਾਨ ਬੰਦਾ ਹੈ, ਸੱਤਰ ਪਰਸੈਂਟ ਹੈ ਜਾਂ ਅੱਸੀ ਪਰਸੈਂਟ ਹੈ। ਸਭ ਤੋਂ ਪਹਿਲਾਂ ਮਸ਼ੀਨ ਮੈਂ ਖਰੀਦੂੰਗਾ ਉਹ। ਹੁਣ ਅਸੀਂ ਤਾਂ ਆਪਦੇ ਵੱਲੋਂ ਮਿਹਨਤ ਕੀਤੀ ਜੀ। ਮੇਰੇ ਤਾਂ ਗਿੱਟੇ ਸੁੱਜ ਗਏ ਰਿੰਕੂ ਵਾਸਤੇ ਜਦੋਂ ਜਿੰਮੀ ਚੋਣ ਸੀ, ਐਮਪੀ ਬਣਾਉਣ ਵਾਸਤੇ ਗਿੱਟੇ ਸੁੱਜ ਗਏ ਮੇਰੇ। ਰੋਡ ਸ਼ੋਅ ਕਰਦੇ ਤੇ ਆਰਾਮ ਨਾਲ ਜਾ ਕੇ ਕਹਿੰਦਾ ਮੈਂ ਹੁਣ ਉਧਰੋਂ ਆਉਂਗਾ, ਕਿੱਧਰ ਚਲਾ ਗਿਆ? ਇੱਕ ਵਿਹਲਾ ਹੋ ਗਿਆ, ਦੂਜੇ ਨੂੰ ਵਿਹਲਾ ਕਰ ਦੋ। ਵਾਹਿਗੁਰੂ ਸਾਹਿਬ। ਬਾਹਲੇ ਸਿਆਣੇ ਨਹੀਂ ਬਣਦੇ ਯਾਰ, ਜ਼ਿਆਦਾ ਸਿਆਣੇ ਨਹੀਂ ਹੈਗੇ। ਇਹਨੇ ਜਨਤਾ ਨੂੰ ਹੀ ਸਮਝਿਆ, ਭੇਡਾਂ ਬੱਕਰੀਆਂ ਸਮਝਿਆ ਹੋਇਆ ਯਾਰ। ਹੁਣ ਮੈਂ ਇਧਰੋਂ ਆ ਜੀ, ਹੁਣ ਮੈਂ ਇਧਰੋਂ ਆ ਜੀ, ਹੁਣ ਮੈਂ ਇਧਰੋਂ ਆ ਜੀ, ਹੁਣ ਮੈਂ ਕਿਉਂ ਯਾਰ? ਸੇਵਾ ਕਰਨੀ ਹੈ ਤਾਂ ਕਿੱਧਰੋਂ ਵੀ ਹੋ ਜਾਓ, ਪਰ ਸੇਵਾ ਨਹੀਂ ਕਰਨੀ ਨਾ, ਉਹ ਦੂਜੀ ਸੇਵਾ ਨਹੀਂ ਮਿਲਦੀ ਨਾ, ਉਹ ਅਸੀਂ ਕਰ ਨਹੀਂ ਦਿੰਦੇ, ਆਹੀ ਪੰਗਾ ਹੈ। ਸੋ ਇਸ ਕਰਕੇ ਮੈਂ ਕਹਿਣ ਚਾਹਿ ਆਇਆ ਤੁਹਾਡੇ ਕੋਲੇ। ਗਰੇਵਾਲ ਸਾਹਿਬ ਬੈਠੇ ਸਾਡੇ ਐਮਐਲਏ ਆ ਲੁਧਿਆਣਾ ਈਸਟ ਤੋਂ, ਸਾਡੇ ਕੋਲੇ ਸਾਡੇ ਲੋਕ ਸਭਾ ਦੇ ਇੰਚਾਰਜ ਬੈਠੇ ਆ, ਸਾਡੇ ਬਹੁਤ ਸਾਰੇ ਐਮਐਲਏ ਸਾਹਿਬਾਨ ਬੈਠੇ ਆ, ਸਾਡੇ ਵਲੰਟੀਅਰ ਵਰਕਰ ਬੈਠੇ ਆ, ਸਾਰੇ ਲੱਗੇ। ਵੀਰੋ ਫਰਕ ਇੰਨਾ ਕੁ ਹੈ, ਇਹ ਆਪਦੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਉਂਦੇ ਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ। ਪੰਗਾ ਇਹੀ ਹੈ, Bhagwant Maan ਨੂੰ ਗਾਲਾਂ ਪੈਂਦੀਆਂ ਨੇ, ਕੇਜਰੀਵਾਲ ਨੂੰ ਜੇਲ੍ਹ ਮਿਲਦੀ ਹੈ, ਸੰਜੇ ਸਿੰਘ ਨੂੰ ਜੇਲ੍ਹ ਮਿਲਦੀ ਹੈ। ਕਾਰਨ ਕਿ ਯਾਰ ਇਸ ਇਹ ਆਮ ਘਰਾਂ ਦੇ ਇਹ ਕਿਵੇਂ ਆ ਕੇ ਸਾਡੀਆਂ ਕੁਰਸੀਆਂ ਤੇ ਬਹਿ ਕੇ ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਬਸ ਆਹੀ ਦੁੱਖ ਹੈ। ਤੁਸੀਂ ਦੇਖ ਲਿਓ, ਤੜਕੇ ਹੀ ਦੇਖ ਲਿਓ, Pratap Bajwa, ਜਾਖੜ, ਫਲਾਨਾ, ਧਿਮਕਾ, ਇਮਕਾ, Bhagwant Maan ਨੂੰ ਗਾਲਾਂ। ਮੈਂ ਕੀ ਮਾੜਾ ਕਰਤਾ ਯਾਰ ਪੰਜਾਬ ਦਾ, ਮੈਨੂੰ ਦੱਸੋ ਤਾਂ ਸਹੀ। ਉਹ ਮੈਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਇੱਕ ਬੰਦਾ ਕਹਦੇ ਇੱਕ ਰੁਪਈਆ ਵੀ ਕਿਸੇ ਨੌਕਰੀ ਦਾ ਮੈਂ ਲਿਆ ਹੋਵੇ ਕਦੇ। ਸੋਲਾਂ ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਕਾਂਗਰਸ ਨੇ ਲਾਏ ਸੀ, ਸੱਠ ਲੱਖ ਰੁਪਈਆ ਰੋਜ਼ ਲੋਕਾਂ ਦਾ ਬਚਦਾ। ਕਿਸਾਨਾਂ ਨੂੰ ਬਿਜਲੀ ਦਿਨੇ ਮਿਲਦੀ ਹੈ, ਆਮ ਮਿਲਦੀ ਹੈ, ਚੌਵੀ ਘੰਟੇ ਬਿਜਲੀ ਕਰਤੀ, ਤੁਹਾਡੇ ਬਿਜਲੀ ਦੇ ਬਿੱਲ ਫ੍ਰੀ ਕਰਤੇ। ਸ਼ਹੀਦ ਦੇ ਪਰਿਵਾਰ ਨੂੰ ਕਰੋੜ ਰੁਪਈਆ ਦੇ ਕੇ ਆਪ ਹੱਥੀਂ ਆਉਣਾ ਜੇ ਕੋਈ ਫੌਜੀ ਜਵਾਨ ਸ਼ਹੀਦ ਹੋ ਜੇ ਬਾਰਡਰ ਤੇ ਆਪਣੀ ਪੰਜਾਬ ਦਾ। ਤੜਕੇ ਲੱਗ ਜਾਂਦੇ ਆ ਮੈਨੂੰ ਗਾਲਾਂ ਕੱਢਣ ਯਾਰ, ਮੈਂ ਕੀ ਮਾੜਾ ਕਰਤਾ, ਮੈਨੂੰ ਗਿਣਾ ਤਾਂ ਦਿਓ।
ਕੁਰਸੀ ਖੋਹ ਲਈ, ਆਹੀ ਗੱਲ ਹੈ ਬਸ। ਇਹਨਾਂ ਨੂੰ ਇਹ ਮਿਲਣੀ ਨਹੀਂ ਦੁਬਾਰੇ, ਬਸ ਕਿਉਂਕਿ ਮੈਂ ਤੁਹਾਡੇ ਵਰਗਾ, ਤੁਸੀਂ ਮੇਰੇ ਵਰਗੇ ਹੋ, ਮੈਂ ਮਿਲਦਾ ਵੀ ਆ ਰੋਜ਼। ਕਹਿੰਦੇ ਬੜਾ ਪੰਗਾ ਪੈ ਗਿਆ, ਇਹ ਤਾਂ ਲੋਕਾਂ ਨੂੰ ਮਿਲਣ ਵੀ ਲੱਗ ਗਿਆ, ਇਹਨੂੰ ਸਰਕਾਰ ਵੀ ਚਲਾਉਣੀ ਆ ਗਈ, ਬੜਾ ਪੰਗਾ ਪੈ ਗਿਆ। ਇਹੀ ਇਹਨਾਂ ਨੂੰ ਗਲਤ ਫਹਿਮੀ ਹੋ ਗਈ ਹੁਣ। ਸੋ ਰੋਜ਼ ਆਪਦੀਆਂ ਤਾਰੀਫਾਂ ਆਪ ਹੀ ਕਰਕੇ ਸੌਂ ਜਾਂਦੇ ਨੇ। ਪੌਣੇ ਨੌ ਵੱਜ ਗਏ ਹੋਣੇ। ਮੁੱਖ ਮੰਤਰੀ ਦੇਖਿਆ ਕੋਈ ਪੌਣੇ ਨੌ ਵਜੇ ਗਲੀਆਂ 'ਚ? ਇਹ ਤੋਂ ਪਹਿਲਾਂ ਵਾਲਾ ਕੋਈ ਵੀ ਇਹ ਤੋਂ ਪਹਿਲਾਂ ਵਾਲਾ ਪੌਣੇ ਨੌ ਵਜੇ ਦੇਖਿਆ? ਇਸ ਵਕਤ ਸੁਖਬੀਰ ਬਾਹਰ ਆਉਣ ਦੀ ਹਾਲਤ 'ਚ ਹੈ ਨਹੀਂ। ਕੈਪਟਨ ਦਾ ਤਾਂ ਚਲੋ ਚਾਰ ਵਜੇ ਦਿਨ ਛਿਪ ਜਾਂਦਾ ਹੈ। Pratap Bajwa ਹੋਰੀ ਕਦੋਂ ਦੇ ਸੁੱਤੇ ਪਏ ਨੇ ਪੰਜਾਬ ਬਚਾ ਕੇ। ਦੋ ਦੋ ਕਰੋੜ ਦੀਆਂ ਗੱਡੀਆਂ 'ਚ ਵੀ ਬੈੱਡ ਲਾਏ ਹੋਏ ਨੇ, ਗੱਡੀ 'ਚ ਵੀ ਬੈੱਡ ਹੈ, ਰੈਸਟ ਕਰਨੀ ਹੈ। ਐਡੀ ਕਿਹੜੀ ਮਿਹਨਤ ਕਰਦੇ ਹੋ ਵੀ ਤੁਸੀਂ ਰੈਸਟ ਕਰਨੀ ਹੈ? ਆ ਫਿਰਦਾ ਤੁਹਾਡੇ ਕੋਲੇ, ਹਜੇ ਦੋ ਪ੍ਰੋਗਰਾਮ ਹੋਰ ਨੇ, ਕਰੂੰਗਾ। ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ 'ਚੋਂ ਨਿਕਲੇ ਹੋਏ ਆ, ਪਸੀਨੇ ਨਾਲ ਨਹਾਉਣ ਵਾਲੇ ਬੰਦੇ ਆ ਅਸੀਂ, ਸਾਡੀਆਂ ਰੀਸਾਂ ਕਰੋਗੇ? ਤੇ ਤੁਸੀਂ ਆ ਗਏ ਸੋਨੇ ਦੇ ਬਿਸਕੁਟਾਂ ਦੀਆਂ ਸਮਗਲਾਂ ਕਰਨ ਸਮਗਲਿੰਗਾਂ ਕਰਨ ਵਾਲੇ ਤੁਹਾਡੇ ਪਿਓ। ਉਹ ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਹਾਂ। ਬੇਬੇ ਦੀਵਾਲੀ ਤੋਂ ਮਹੀਨਾ ਕੁ ਪਹਿਲਾਂ ਪੀਪਾ ਭਰਾ ਕੇ ਲਿਆਉਂਦੀ ਹੁੰਦੀ ਸੀ, ਉਹੀ ਖਾਂਦੇ ਸੀ ਇਸ ਤੋਂ। ਅੱਜ ਵੀ ਉਹੀ ਵਧੀਆ ਲੱਗਦੇ ਨੇ। ਉਹ ਜਿਹੜੇ ਐਂ ਐਂ ਨਹੀਂ ਬਣਦੇ ਆਟੇ ਦੇ, ਉਹੀ ਬਿਸਕੁਟ ਵਧੀਆ ਲੱਗਦੇ ਨੇ। ਅਸੀਂ ਤਾਂ ਭਾਈ ਐਂ ਹੀ ਰਹਿਣਾ, ਅਸੀਂ ਤਾਂ ਹੀ ਰਹਿਣਾ, ਸਾਨੂੰ ਸਾਨੂੰ ਨਹੀਂ ਕੋਈ ਤੁਹਾਡੇ ਸੋਨੇ ਦੇ ਚਮਚੇ ਚਾਹੀਦੇ। ਸੋ ਲੁੱਟ ਕੇ ਘਸੁੱਟ ਕੇ Bhagwant Maan ਨੂੰ ਗਾਲਾਂ ਕੱਢ ਲਓ, ਇਹ ਗਲਤ ਹੈ। ਆਓ ਆਪਾਂ ਇਕੱਠੇ ਹੋ ਕੇ ਇਸ ਵਾਰ ਦਸ ਤਰੀਕ ਨੂੰ ਇੱਕ ਫੈਸਲਾ ਕਰੀਏ। ਦੋਸਤਾਂ ਮਿੱਤਰਾਂ ਨੂੰ ਵੀ ਦੱਸਿਓ, ਹੋ ਸਕਦਾ ਮੈਥੋਂ ਸਾਰੇ ਮੁਹੱਲਿਆਂ 'ਚ ਨਾ ਜਾਇਆ ਜਾਵੇ, ਸਾਰੇ ਵਾਰਡਾਂ 'ਚ ਨਾ ਜਾਇਆ ਜਾਵੇ। ਇਹ ਨਾ ਕਹਿ ਦਿਓ ਜੇ Bhagwant Maan ਸਾਡੇ ਵਾਰਡ 'ਚ ਆ ਜਾਂਦਾ ਅਸੀਂ ਵੀ ਵੋਟਾਂ ਪਾਉਂਦੇ। ਵੀਰੋ, ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਮੰਗਣ ਆਇਆ। ਜਦੋਂ ਬਟਨ ਦੱਬੋਗੇ ਸਮਝ ਲਓ ਪਰਿਵਾਰ ਦੀ ਕਿਸਮਤ ਦਾ ਬਟਨ ਦੱਬਤਾ ਤੁਸੀਂ। ਆਹੀ ਫਰਕ ਹੈ। ਆ ਤੁਸੀਂ ਜਿਹੜਾ ਨਾਰੇ ਲਾ ਰਹੇ ਹੋ ਇਹ ਦਿਲੋਂ ਲੱਗ ਰਹੇ ਨੇ, ਇਹ ਜੋਸ਼ ਤੇ ਜਜ਼ਬਾ ਦਿਲੋਂ ਹੈ। ਨਹੀਂ ਤਾਂ ਬੀਜੇਪੀ ਵਾਲਿਆਂ ਨੂੰ ਦਿਹਾੜੀ ਤੇ ਲੈ ਕੇ ਜਾਣੇ ਪੈਂਦੇ ਨੇ ਇਹ ਕਹਿਣ ਵਾਸਤੇ ਮੋਦੀ ਮੋਦੀ ਮੋਦੀ।
ਉਹ ਅਗਲਾ ਕਹਿੰਦਾ ਮੈਨੂੰ ਪੈਸੇ ਦਿਓ ਤੇ ਮੈਨੂੰ ਸਾਡੇ ਨਾਲ ਅੱਜ ਦੋ ਸੌ ਰੁਪਏ ਦੀ ਗੱਲ ਹੋਈ ਸੀ ਮੋਦੀ ਮੋਦੀ ਕਹਿਣ ਦੀ, ਲਿਓ ਦਿਓ ਦੋ ਸੌ, ਬਾਅਦ ਚ ਦੋ ਸੌ ਵੀ ਮੁੱਕਰ ਜਾਂਦੇ ਆ ਮੋਦੀ ਮੋਦੀ ਕਹਾ ਕੇ। ਸੋ ਵੀਰੋ, ਇਹ ਦੇਸ਼ ਬਹੁਤ ਸਾਰੇ ਰੰਗਾਂ ਦਾ ਦੇਸ਼ ਹੈ, ਬਹੁਤ ਸਾਰੀਆਂ ਕੌਮਾਂ ਬਰਾਦਰੀਆਂ ਦਾ ਦੇਸ਼ ਹੈ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਸੁਗੰਧਾਂ ਨੇ, ਤਰ੍ਹਾਂ ਤਰ੍ਹਾਂ ਦੇ ਫੁੱਲ ਨੇ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਜਦੋਂ ਨਫ਼ਰਤ ਦੀ ਰਾਜਨੀਤੀ ਦਾ ਕੋਈ ਬਿੱਲ ਲੈ ਕੇ ਆਏ, ਬੋਲ ਰਹੇ ਸੀ, ਡੇਢ ਡੇਢ ਘੰਟਾ ਬੋਲ ਰਹੇ ਸੀ, ਐਂ ਕਰ ਦਿਆਂਗੇ, ਆਹ ਸਮਾਜ ਐਂ, ਆਹ ਸਮਾਜ ਐਂ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ। ਮੈਂ ਕਿਹਾ ਸਪੀਕਰ ਸਾਹਿਬ ਮੈਂ ਬੋਲਣਾ ਹੈ। ਕਹਿੰਦੇ ਨਹੀਂ, ਛੋਟੀ ਪਾਰਟੀਆਂ को टाइम नहीं मिलेगा, बिल पास करना है, नौ बज गए रात के। ਮੈਂ ਕਿਹਾ ਜੀ थर्टी सेकंड। ਮੈਂ ਕਿਹਾ ਸਪੀਕਰ ਸਾਹਿਬ थर्टी सेकंड। कहते थर्टी सेकंड में क्या बोलोगे? ਮੈਂ ਕਿਹਾ ਸਰ ट्वेंटी सेकंड। ट्वेंटी सेकंड? ਮੈਂ ਕਿਹਾ हाँ जी, बीस सेकंड मुझे दे दो, इनके डेढ़ घंटे का भाषण मेरी बीस घंटे की बात एक बराबर होगी, बीस सेकंड दे दो। कहते चलो ठीक है Bhagwant Maan जी, आपका समय शुरू होता है अब। मैं कहा thank you speaker साहब, मैं तो यही कहना चाहूंगा कि लंबे सफर को मीलों में मत बांटिए, कौम को कबीलों में मत बांटिए, एक बहता दरिया है मेरा भारत देश, इसको नदियों और झीलों में मत बांटिए। ਮੈਨੂੰ ਕਹਿੰਦੇ अभी तो चौदह सेकंड हुए हैं। ਮੈਂ ਕਿਹਾ छह सेकंड कभी फिर दे देना जी। ਉਹ ਗੱਲ ਕਹਿਣੀ ਹੈ ਤਾਂ ਵੀਹ ਸਕਿੰਟ 'ਚ ਵੀ ਕਹੀ ਜਾਂਦੀ ਹੈ, ਜੇ ਦਿਲ ਸਾਫ਼ ਹੋਵੇ, ਨੀਅਤ ਸਾਫ਼ ਹੋਵੇ। ਨਹੀਂ ਤਾਂ ਦੋ ਦੋ ਘੰਟਿਆਂ ਦੇ ਭਾਸ਼ਣ ਵੀ ਕਰੀ ਜਾਓ। Sukhbir badal ਨੂੰ ਪਤਾ ਹੀ ਨਹੀਂ ਲੱਗਦਾ ਕੱਲ ਮੈਂ ਕੀ ਕਹਿ ਕੇ ਆਇਆ, ਅੱਜ ਕੀ ਕਹਿ ਕੇ, ਪਤਾ ਹੀ ਨਹੀਂ ਲੱਗਦਾ। ਆਪਦੇ ਬਾਪ ਨੂੰ ਕਹਿ ਜਾਂਦਾ ਸੀ ਮੇਰੇ ਪਿਤਾ ਸਮਾਨ ਹੈ। ਸੋ ਛੱਡੋ ਪਰੇ, ਇਹਨਾਂ ਤੋਂ ਕੀ ਲੈਣਾ ਆਪਾਂ। ਜਿੰਦਾਬਾਦ ਰਹੋ, ਆਬਾਦ ਰਹੋ। ਖੁਸ਼ੀ ਹੋਈ ਹੈ ਕਿ ਇੰਨੀ ਭਾਰੀ ਗਿਣਤੀ 'ਚ ਇੰਨਾ ਮਾਨ ਸਤਿਕਾਰ ਦਿੱਤਾ ਹੈ। लोगों को अक्सर कहते सुना है जिंदा रहे तो फिर मिलेंगे, इस दिल ने कहा है मिलते रहे तो जिंदा रहेंगे। ਚੌਂਤੀ ਨੰਬਰ ਵਾਰਡ ਵਾਲਿਓ, ਜ਼ਿੰਦਾਬਾਦ ਰਹੋ, ਆਬਾਦ ਰਹੋ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਹੌਲੀ ਜਾਇਓ, ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ।